ਵਕਤ ਰਹਿੰਦੇ ਹੀ ਖੁਦ ਨੂੰ ਬਦਲ ਲੈਣ ਵਿੱਚ ਹੀ ਭਲਾਈ ਹੈ, ਕਿਉਂਕਿ ਜੇ ਵਕਤ ਬਦਲਿਆ ਤਾਂ ਤਕਲੀਫ ਬਹੁਤ ਹੋਵੇਗੀ। ਅੱਜ ਦੇ ਦੌਰ ਵਿੱਚ ਉਹੀ ਰੱਬ ਹੈ ਜਿਸ ਦੇ ਕੋਲ ਪੈਸਾ ਤੇ ਪਦ ਹੈ। ਅੱਜ ਰਿਸ਼ਤੇ ਦਾ ਨਾਮ ਪੈਸਾ ਬਣ ਗਿਆ। ਕਰਮ ਕਿੰਨੇ ਵੀ ਗੰਦੇ ਕਿਉਂ ਨਾ ਹੋਣ, ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਤੁਹਾਡੀ ਅਨਪੜ੍ਹਤਾ, ਤੁਹਾਡੇ ਬੁਰੇ ਕਰਮ, ਤੁਹਾਡਾ ਬੁਰਾ ਵਿਵਹਾਰ ਸਭ ਮਾਫ਼ ਕਰ ਦਿੱਤਾ ਜਾਵੇਗਾ। ਕੁਝ ਲੋਕ ਆਪਣੇ ਮਤਲਬ ਲਈ ਰਿਸ਼ਤਾ ਜੋੜਦੇ ਨੇ, ਆਪਣਾ ਕੰਮ ਕੱਢ ਕੇ ਲੋਕਾਂ ਦਾ ਦਿਲ ਤੋੜਦੇ ਨੇ। ਉਹ ਸੋਚਦੇ ਨੇ ਕਿ ਉਹਨਾਂ ਤੋਂ ਜ਼ਿਆਦਾ ਚਲਾਕ ਹੋਰ ਕੋਈ ਨਹੀਂ, ਪਰ ਹਕੀਕਤ ਵਿੱਚ ਉਹ ਖੁਦ ਆਪਣੀ ਕਿਸਮਤ ਖਰਾਬ ਕਰਦੇ ਨੇ। ਜੇਕਰ ਉਹਨਾਂ ਨੂੰ ਜਾਣਾ ਹੈ ਤਾਂ ਜਾਣ ਦਿਓ। ਰਿਸ਼ਤਿਆਂ ਵਿੱਚ ਪਿਆਰ ਚੰਗਾ ਲੱਗਦਾ ਹੈ, ਭੀਖ ਮੰਗਣਾ ਨਹੀਂ। ਇੱਕ ਵਾਰ ਜਦੋਂ ਤੁਹਾਨੂੰ ਲੱਗੇ ਕਿ ਤੁਸੀਂ ਕਿਸੇ ਦੇ ਦੁਆਰਾ ਟਾਲੇ ਜਾ ਰਹੇ ਹੋ, ਤਾਂ ਫਿਰ ਉਹਨਾਂ ਨੂੰ ਪਰੇਸ਼ਾਨ ਨਾ ਕਰੋ। ਇੱਕ ਹੱਦ ਤੱਕ ਟੁੱਟ ਜਾਣ ਤੋਂ ਬਾਅਦ ਇਨਸਾਨ ਆਪਣੇ ਹਿੱਸੇ ਵਿੱਚ ਆਈ ਖੁਸ਼ੀਆਂ ਨੂੰ ਵੀ ਠੁਕਰਾ ਦਿੰਦਾ ਹੈ। ਜਿਨ੍ਹਾਂ ਨੇ ਤੁਹਾਨੂੰ ਕਸ਼ਟ ਦਿੱਤਾ, ਕਸ਼ਟ ਤਾਂ ਉਹਨਾਂ ਨੂੰ ਵੀ ਮਿਲੇਗਾ ਤੇ ਵਿਸ਼ਵਾਸ ਰੱਖਣਾ, ਤੁਹਾਨੂੰ ਇਹ ਦੇਖਣ ਦਾ ਮੌਕਾ ਵੀ ਮਿਲੇਗਾ। ਆਪਣਾ ਤਾਂ ਉਹ ਹੁੰਦਾ ਹੈ ਜੋ ਕਿਸੇ ਦੂਸਰੇ ਲਈ ਤੁਹਾਨੂੰ ਨਜ਼ਰਅੰਦਾਜ਼ ਨਾ ਕਰੇ। ਅਰੇ ਕਦਰ ਕਰਨੀ ਹੀ ਹੈ ਤਾਂ ਜਿਉਂਦੇ ਜੀ ਕਰੋ, ਅਰਥੀ ਚੁੱਕਣ ਲੱਗਿਆਂ ਤਾਂ ਨਫ਼ਰਤ ਕਰਨ ਵਾਲੇ ਵੀ ਰੋ ਪੈਂਦੇ ਨੇ। ਚੁੱਪਚਾਪ ਸਹਿੰਦੇ ਰਹੋ ਤਾਂ ਤੁਸੀਂ ਚੰਗੇ ਹੋ, ਜੇਕਰ ਤੁਸੀਂ ਬੋਲ ਪਏ ਤਾਂ ਤੁਹਾਡੇ ਤੋਂ ਬੁਰਾ ਕੋਈ ਨਹੀਂ। ਹਰ ਰਿਸ਼ਤੇ ਦੀ ਆਪਣੀ ਆਪਣੀ ਸੀਮਾਵਾਂ ਹੁੰਦੀਆਂ ਨੇ, ਪਰ ਜਦੋਂ ਗੱਲ ਤੁਹਾਡੇ ਸਨਮਾਨ ਦੀ ਹੋਵੇ ਤਾਂ ਉੱਥੇ ਰਿਸ਼ਤੇ ਨੂੰ ਖਤਮ ਕਰ ਦੇਣਾ ਹੀ ਸਹੀ ਹੈ। ਸਹਾਰੇ ਇਨਸਾਨ ਨੂੰ ਖੋਖਲਾ ਕਰ ਦਿੰਦੇ ਨੇ ਅਤੇ ਉਮੀਦਾਂ ਇਨਸਾਨ ਨੂੰ ਕਮਜ਼ੋਰ ਕਰ ਦਿੰਦੀਆਂ ਨੇ। ਇਸ ਲਈ ਆਪਣੇ ਦਮ 'ਤੇ ਹੀ ਜਿਊਣਾ ਸ਼ੁਰੂ ਕਰੋ, ਕਿਉਂਕਿ ਤੁਹਾਡੇ ਤੋਂ ਚੰਗਾ ਸਾਥੀ ਅਤੇ ਹਮਦਰਦ ਤੁਹਾਡਾ ਹੋਰ ਕੋਈ ਨਹੀਂ ਹੋ ਸਕਦਾ। ਕਿਸਮਤ ਅਤੇ ਆਪਣਿਆਂ, ਇਹਨਾਂ ਦੋਨਾਂ ਦਾ ਕੋਈ ਭਰੋਸਾ ਨਹੀਂ, ਇਹ ਕਦੋਂ ਪਲਟ ਸਕਦੇ ਨੇ। ਨਰਮ ਦਿਲ ਦੇ ਲੋਕ ਜਲਦੀ ਰੋ ਪੈਂਦੇ ਨੇ, ਜਲਦੀ ਰੁੱਸ ਜਾਂਦੇ ਨੇ ਤੇ ਫਿਰ ਜਲਦੀ ਮੰਨ ਵੀ ਜਾਂਦੇ ਨੇ। ਮੈਂ ਸੁਣਿਆ ਕਿ ਇਹੋ ਜਿਹੇ ਲੋਕ ਰੱਬ ਨੂੰ ਬਹੁਤ ਪਸੰਦ ਆਉਂਦੇ ਨੇ। ਉਮੀਦ ਕਰਨਾ ਗਲਤ ਨਹੀਂ ਹੁੰਦਾ, ਪਰ ਸਾਡੇ ਤੋਂ ਗਲਤੀ ਇਹ ਹੁੰਦੀ ਹੈ ਕਿ ਅਸੀਂ ਗਲਤ ਲੋਕਾਂ ਤੋਂ ਉਮੀਦ ਲਗਾ ਲੈਂਦੇ ਹਾਂ। ਸ਼ਬਦ ਦਾ ਵੀ ਆਪਣਾ ਸਵਾਦ ਹੁੰਦਾ ਹੈ, ਬੋਲਣ ਤੋਂ ਪਹਿਲਾਂ ਖੁਦ ਚੱਖ ਲੈਣਾ ਚਾਹੀਦਾ। ਜੇਕਰ ਖੁਦ ਨੂੰ ਚੰਗਾ ਨਾ ਲੱਗੇ ਤਾਂ ਦੂਜਿਆਂ ਨੂੰ ਕਿਵੇਂ ਲੱਗ ਸਕਦਾ ਹੈ। ਦਿਲ ਤਾਂ ਹਾਲੇ ਵੀ ਜ਼ਿੰਦਾ ਹੈ, ਬਸ ਫੀਲਿੰਗਸ ਮਰ ਗਈ ਨੇ। ਕਰ ਦਿੱਤਾ ਆਜ਼ਾਦ ਉਹਨਾਂ ਨੂੰ ਜੋ ਸਾਡੇ ਦਿਲ ਵਿੱਚ ਰਹਿ ਕੇ ਖ਼ੁਆਬ ਕਿਸੇ ਹੋਰ ਦੇ ਦੇਖਦੇ ਸੀ। ਜਿਸ ਇਨਸਾਨ ਨੇ ਦੁੱਖ ਵਿੱਚ ਖੁਸ਼ ਰਹਿਣਾ ਸਿੱਖ ਲਿਆ, ਸਮਝ ਲੈਣਾ ਉਸ ਇਨਸਾਨ ਦੀ ਜ਼ਿੰਦਗੀ ਸਫਲ ਹੋ ਗਈ।
ਜ਼ਿੰਦਗੀ ਵਿੱਚ ਤੁਸੀਂ ਮੁਸਕਰਾਉਣਾ ਸਿੱਖ ਲਓ, ਰੋਣਾ ਤਾਂ ਲੋਕ ਸਿਖਾ ਹੀ ਦੇਣਗੇ। ਉਹ ਲੋਕ ਅਖੀਰ ਛੁੱਟ ਹੀ ਜਾਂਦੇ ਨੇ ਜਿਨ੍ਹਾਂ ਨਾਲ ਅਸੀਂ ਹੱਦ ਤੋਂ ਜ਼ਿਆਦਾ ਜੁੜ ਜਾਂਦੇ ਹਾਂ। ਜਿਸ ਦਿਨ ਤੋਂ ਤੁਸੀਂ ਕਿਸੇ ਨੂੰ ਆਪਣੀ ਆਦਤ ਬਣਾ ਲੈਂਦੇ ਹੋ, ਉਸ ਦਿਨ ਤੋਂ ਹੀ ਉਹ ਇਨਸਾਨ ਤੁਹਾਨੂੰ ਕਦੀ ਵੀ ਬਰਬਾਦ ਕਰ ਸਕਦਾ ਹੈ। ਇਸ਼ਕ ਇੰਨਾ ਹੀ ਕਰੋ ਜ਼ਿੰਦਗੀ ਵਿੱਚ ਕਿ ਤੁਹਾਡੀ ਸੈਲਫ ਰਿਸਪੈਕਟ ਦਾ ਮਜ਼ਾਕ ਨਾ ਬਣੇ। ਮੰਨਿਆ ਮੁਹੱਬਤ ਜ਼ਰੂਰੀ ਹੈ, ਪਰ ਇੱਜ਼ਤ ਤੋਂ ਜ਼ਿਆਦਾ ਕਦੇ ਵੀ ਨਹੀਂ। ਖੂਬਸੂਰਤ ਹੋਣਾ ਜ਼ਰੂਰੀ ਨਹੀਂ, ਪਰ ਕਿਸੇ ਲਈ ਜ਼ਰੂਰੀ ਹੋਣਾ ਬਹੁਤ ਖੂਬਸੂਰਤ ਹੈ। ਜਿਸਮ ਉੱਤੇ ਜ਼ਖਮ ਦਿਓਗੇ ਤਾਂ ਚੱਲੇਗਾ, ਪਰ ਆਤਮ ਸਨਮਾਨ ਉੱਤੇ ਖਰੋਚ ਬਿਲਕੁਲ ਵੀ ਬਰਦਾਸ਼ਤ ਨਹੀਂ। ਖੁੱਲ੍ਹ ਕੇ ਜਿਊਣਾ ਹੈ ਤਾਂ ਕਦੇ ਕਿਸੇ ਤੇ ਨਾ ਮਰਨਾ। ਇਹ ਮੁਹੱਬਤ ਦਾ ਨਵਾਂ ਦੌਰ ਹੈ, ਜਿੱਥੇ ਤੁਸੀਂ ਅੱਜ ਹੋ, ਕੱਲ੍ਹ ਉੱਥੇ ਕੋਈ ਹੋਰ ਹੈ। ਜ਼ਿੰਦਗੀ ਮੋਹ ਤੋਂ ਸ਼ੁਰੂ ਹੁੰਦੀ ਹੈ, ਮੋਹ ਭੰਗ ਹੋਣ ਤੇ ਖਤਮ ਹੁੰਦੀ ਹੈ। ਕਿਸੇ ਨੂੰ ਫੋਰਸ ਨਾ ਕਰੋ ਕਿ ਉਹ ਤੁਹਾਨੂੰ ਯਾਦ ਕਰੇ। ਕੁਝ ਦਿਨ ਖਾਮੋਸ਼ ਰਹਿ ਕੇ ਦੇਖੋ ਕਿ ਉਸ ਦੀ ਜ਼ਿੰਦਗੀ ਵਿੱਚ ਤੁਹਾਡੀ ਕਿੰਨੀ ਵੈਲਿਊ ਹੈ। ਤੁਸੀਂ ਕਿਸੇ ਨੂੰ ਹਰਟ ਕਰੋ ਤੇ ਉਹ ਖਾਮੋਸ਼ ਹੋ ਜਾਵੇ ਤਾਂ ਸਮਝ ਲੈਣਾ ਕਿ ਉਹ ਤੁਹਾਨੂੰ ਖੁਦ ਤੋਂ ਵੀ ਜ਼ਿਆਦਾ ਪਿਆਰ ਕਰਦਾ ਹੈ। ਸਹਿਣਾ ਚਾਹੀਦਾ, ਮੌਕੇ 'ਤੇ ਕਹਿਣਾ ਵੀ ਚਾਹੀਦਾ। ਜ਼ਿੰਦਗੀ ਵਿੱਚ ਸ਼ਾਂਤੀ ਵਿੱਚ ਸ਼ਾਂਤੀ ਨਾਲ ਰਹਿਣਾ ਵੀ ਚਾਹੀਦਾ। ਆਪਣੀ ਝੋਪੜੀ ਵਿੱਚ ਰਾਜ ਕਰਨਾ ਦੂਸਰਿਆਂ ਦੇ ਮਹਿਲ ਵਿੱਚ ਗੁਲਾਮੀ ਕਰਨ ਨਾਲੋਂ ਕਈ ਗੁਣਾ ਬਿਹਤਰ ਹੈ। ਪ੍ਰਸ਼ੰਸਾ ਨਾਲ ਪਿਘਲਣਾ ਨਾ, ਗੁੱਸੇ ਨਾਲ ਜਲਣਾ ਨਾ, ਆਪਣੀ ਬੁਰਾਈ ਨਾਲ ਉਬਲਣਾ ਨਾ ਅਤੇ ਕਿਸੇ ਦੇ ਮਿੱਠੇ ਬੋਲਾਂ ਨਾਲ ਫਿਸਲਣਾ ਨਾ। ਇਕੱਲੇ ਰਹਿਣਾ ਸਹੀ ਹੈ, ਬਲਕਿ ਉਹਨਾਂ ਲੋਕਾਂ ਨਾਲ ਰਹਿਣ ਨਾਲੋਂ ਜੋ ਤੁਹਾਡੀ ਕਦਰ ਨਹੀਂ ਕਰਦੇ। ਜ਼ਰੂਰਤ ਤੋਂ ਜ਼ਿਆਦਾ ਸੋਚਣਾ ਇਨਸਾਨ ਦੀਆਂ ਸਾਰੀਆਂ ਖੁਸ਼ੀਆਂ ਛੀਨ ਲੈਂਦਾ ਹੈ।